ਉਹਦੀ ਛਾਤੀ ਦੇ ਵਿੱਚ ਗੋਲੀ ਲੱਗੀ ਹੈ, ਉਹ ਸ਼ਹੀਦ ਹੋ ਗਿਆ ਭੋਲਾ ਸਿੰਘ ਦੀ ਜ਼ਮੀਨ ਦੇ ਵਾਸਤੇ। ਤੇ ਪਰ ਅੱਜ ਉਹਨਾਂ ਨੂੰ ਸਣੇ ਕੀ ਕਰਨਗੇ ਜੇਲਾਂ ਥਾਣੇ? ਤਲਵੰਡੀ ਸਾਬੋ ਦਾ ਹੱਡ ਖਾਣਾ ਡਿਪਟੀ ਮੁਰਦਾਬਾਦ, ਰਾਮਾ ਥਾਣੇ ਦਾ ਐਸਐਚਓ ਮੁਰਦਾਬਾਦ, ਰਾਮਾ ਥਾਣੇ ਦਾ ਦਲਾਲਗੀ ਕਰਨ ਵਾਲਾ ਐਸਐਚਓ ਮੁਰ।
ਮੈਂ ਮਨਜੀਤ ਸਿੰਘ ਉਲਕ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਪ੍ਰੈਸ ਸਕੱਤਰ ਮਾਨਸਾ, ਜੋ ਕਿ ਅੱਜ ਅਸੀਂ ਡੀਐਸਪੀ ਦਫ਼ਤਰ ਤਲਵੰਡੀ ਸਾਬੋ ਦਾ ਘਿਰਾਓ ਕੀਤਾ, ਕਿਉਂਕਿ ਜਜੇ ਦੀ ਲੜਕੀ ਸਰਬਜੀਤ ਕੌਰ, ਜੋ ਗਿਆਨੇ ਪਿੰਡ ਵਿਆਹੀ ਸੀ, ਸਹੁਰੇ ਪਰਿਵਾਰ ਕੋਲੋਂ ਤੰਗ ਪਰੇਸ਼ਾਨ ਕਰਕੇ ਉਸ ਨੂੰ ਸੁਸਾਈਡ ਕਰਨ ਲਈ ਮਜਬੂਰ ਕੀਤਾ ਗਿਆ। ਉਸ ਦੇ ਸਬੰਧ ਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਪੁਲਿਸ ਨੇ ਜਥੇਬੰਦੀ ਦੇ ਆਗੂਆਂ ਦੇ ਦਬਾਅ ਪਾਉਣ ਤੋਂ ਬਾਅਦ, ਪਰ ਜਿਹੜੇ ਦੋ ਦੋਸ਼ੀ ਮੇਨ ਹੈ, ਇੱਕ ਅਮਨਦੀਪ ਕੌਰ ਤੇ ਉਹਦੀ ਸੱਸ ਸਰਜੀਤ ਕੌਰ, ਉਹਨਾਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ। ਇੱਕੀ ਦਿਨ ਬਾਅਦ ਬੀਤ ਜਾਣ ਦੇ ਬਾਵਜੂਦ ਵੀ ਉਹ ਹਜੇ ਅਰੈਸਟ ਤੋਂ ਬਾਹਰ ਨੇ, ਪੁਲਿਸ ਕਾਨਾਕੋਨੀ ਕਰ ਰਹੀ ਹੈ। ਉਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਡੀਐਸਪੀ ਦਫ਼ਤਰ ਤਲਵੰਡੀ ਸਾਬੋ ਦਾ ਘਿਰਾਓ ਕੀਤਾ ਗਿਆ ਅਤੇ ਡੀਐਸਪੀ ਤਲਵੰਡੀ ਸਾਬੋ ਰਜੇਸ਼ ਨੋਹੀ ਸਨੀਹੀ ਅਤੇ ਐਸਐਚਓ ਰਾਮਾ ਥਾਣਾ ਜੋ ਕਿ ਮੁਖੀ ਨੇ ਹਰਵੰਸ ਸਿੰਘ, ਉਹਨਾਂ ਵੱਲੋਂ ਭਰੋਸਾ ਦਿਵਾਇਆ ਕਿ ਛੇਤੀ ਤੋਂ ਛੇਤੀ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸੀਖਾਂ ਪਿੱਛੇ ਭੇਜਿਆ ਜਾਊਗਾ। ਉਸ ਭਰੋਸੇ ਦੇਣ ਤੋਂ ਬਾਅਦ ਜੋ ਅੱਜ ਅਸੀਂ ਧਰਨਾ ਮੁਲਤਵੀ ਕੀਤਾ, ਨਾ ਕਿ ਅਸੀਂ ਹਜੇ ਤੱਕ ਇਹ ਕੈਂਸਲ ਕੀਤਾ। ਜਿੰਨਾ ਚਿਰ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀ ਕਰਕੇ ਅੰਦਰ ਭੇਜਿਆ ਜਾਂਦਾ, ਇਹ ਧਰਨਾ ਸੰਘਰਸ਼ ਆ ਜਿਹੜਾ ਚੱਲਦਾ ਰਹੂਗਾ ਅਤੇ ਜਿਹੜਾ ਟਾਈਮ ਲਿਆ ਹੋਇਆ, ਉਸ ਟਾਈਮ ਲਾਈਨ ਤੋਂ ਬਾਅਦ ਇਦੋਂ ਵੀ ਵੱਡਾ ਤਿੱਖਾ ਸੰਘਰਸ਼ ਕਰਕੇ ਇਹਨਾਂ ਨੂੰ ਅਰੈਸਟ ਕਰਨ ਲਈ ਮਜਬੂਰ ਕੀਤਾ ਜਾਵੇ।